ਡਾਕਟਰ ਡੇ ਦੇ ਉੱਤੇ ਡਾਕਟਰ ਜਗਰੂਪ ਨੇ ਕਿਹਾ, ਮਰੀਜ਼ਾਂ ਅਤੇ ਡਾਕਟਰ ਦਾ ਰਿਸ਼ਤਾ ਗੂੜ੍ਹਾ ਕਰਨ ਦੀ ਜ਼ਰੂਰਤ। ਸੋਮਵਾਰ ਨੂੰ ਦਸ ਵਜੇ ਦੇ ਲਗਭਗ ਬਠਿੰਡਾ ਦੇ ਸਿਵਲ ਹਸਪਤਾਲ ਵਿਖੇ ਡਾਕਟਰ ਜਗਰੂਪ ਨੇ ਬੋਲਦਿਆਂ ਕਿਹਾ ਕਿ ਅੱਜ ਜਿੱਥੇ ਡਾਕਟਰ ਡੇ ਤੇ ਉਹਨਾਂ ਵੱਲੋਂ ਡਾਕਟਰਾਂ ਨੂੰ ਵਧਾਈ ਦਿੱਤੀ ਗਈ, ਉੱਥੇ ਉਹਨਾਂ ਉਹਨਾਂ ਕਿਹਾ ਕਿ ਸਾਨੂੰ ਮਰੀਜ਼ਾਂ ਦੇ ਨਾਲ ਤਾਲਮੇਲ ਵਧਾਉਣਾ ਚਾਹੀਦਾ ਹੈ ਅਤੇ ਉਹਨਾਂ ਦਾ ਵਿਸ਼ਵਾਸ ਪੱਕਾ ਕਰਨਾ ਚਾਹੀਦਾ ਹੈ, ਤਾਂ ਜੋ ਮਰੀਜ਼ ਸਾਡੇ 'ਤੇ ਵਿਸ਼ਵਾਸ ਕਰਨ ਅਤੇ ਉਹ ਸਾਡੇ ਕੋਲ ਆਉਣ। ਦੇਖ ਲਓ ਤਸਵੀਰਾਂ ਅਸੀਂ ਤੁਹਾਨੂੰ ਦਿਖਾ ਰਹੇ ਹਾਂ ਬਠਿੰਡਾ ਦੇ ਸਿਵਲ ਹਸਪਤਾਲ ਦੀਆਂ, ਜਿੱਥੇ ਅੱਜ ਡਾਕਟਰ ਡੇ ਅਤੇ ਮਨਾਇਆ ਜਾ ਰਿਹਾ, ਉੱਥੇ ਹੀ ਡਾਕਟਰਾਂ ਵੱਲੋਂ ਮਰੀਜ਼ਾਂ ਦਾ ਬੜੇ ਹੀ ਤਸੱਲੀ ਬਖਸ਼ ਇਹਨਾਂ ਵੱਲੋਂ ਇਲਾਜ ਕੀਤਾ ਜਾ ਰਿਹਾ ਅਤੇ ਇਸ ਮੌਕੇ ਡਾਕਟਰ ਜਗਰੂਪ ਨੇ ਕਿਹਾ ਕਿ ਮਰੀਜ਼ਾਂ ਦਾ ਅਤੇ ਡਾਕਟਰ ਦਾ ਰਿਸ਼ਤਾ ਗੂੜ੍ਹਾ ਹੋਣਾ ਚਾਹੀਦਾ। ਅੱਜ ਦੇ ਦਿਨ 'ਤੇ ਸਾਨੂੰ ਪ੍ਰਣ ਲੈਣਾ ਚਾਹੀਦਾ ਕਿ ਅਸੀਂ ਮਰੀਜ਼ਾਂ ਅਤੇ ਡਾਕਟਰ ਦੇ ਰਿਸ਼ਤੇ ਨੂੰ ਗੂੜ੍ਹਾ ਕਰੀਏ।
ਡਾਕਟਰਸ ਡੇ ਦੇ ਦਿਨ ਉੱਤੇ ਅਸੀਂ ਮੇਰੀ ਸਾਰੇ ਡਾਕਟਰ ਭਰਾਵਾਂ ਨੂੰ ਵੀ ਇਹ ਗੁਜ਼ਾਰਿਸ਼ ਹੈ ਤੇ ਬੇਨਤੀ ਵੀ ਹੈ ਕਿ ਜੋ ਡਾਕਟਰਾਂ ਤੇ ਮਰੀਜ਼ ਦਾ ਜੋ ਰਿਸ਼ਤਾ ਜਿਹੜਾ ਦਿਨ ਬ ਦਿਨ ਉਹ ਪਹਿਲਾਂ ਜਿਹਾ ਨਹੀਂ ਰਿਹਾ, ਖਰਾਬ ਹੋ ਗਿਆ, ਜਿਹਦੇ 'ਚ ਕਾਫੀ ਵਿਸ਼ਵਾਸ ਦੀ ਕਮੀ ਆ ਗਈ ਹੈ। ਤਾਂ ਡਾਕਟਰਾਂ ਵੱਲੋਂ ਇੱਕ ਸਾਫ਼ ਸੁਥਰੀ ਤੇ ਐਥੀਕਲ ਪ੍ਰੈਕਟਿਸ ਕਰਦੇ ਹੋਏ ਮਰੀਜ਼ਾਂ ਨੂੰ ਉਹਨਾਂ ਦੀਆਂ ਤਕਲੀਫਾਂ ਸਮਝਦੇ ਹੋਏ ਇੱਕ ਵਧੀਆ ਇਲਾਜ ਦੇਣ ਦੀ ਕੋਸ਼ਿਸ਼ ਕਰਨੀ ਚਾਹੀਦੀ ਹੈ, ਚਾਹੇ ਉਹ ਸਰਕਾਰੀ ਸਿਹਤ ਸੰਸਥਾਵਾਂ 'ਚ ਹੋਣ, ਚਾਹੇ ਉਹ ਪਬਲਿਕ ਪ੍ਰਾਈਵੇਟ ਦੇ ਵਿੱਚ ਹੋਣ। ਤਾਂ ਡਾਕਟਰਾਂ ਨੂੰ ਬਹੁਤੇ ਸਾਡੇ ਡਾਕਟਰ ਇਸ ਤਰ੍ਹਾਂ ਅਜਿਹਾ ਕੰਮ ਕਰਦੇ ਵੀ ਨੇ ਤੇ ਪਰ ਅੱਜ ਦੇ ਦਿਨ ਉੱਤੇ ਇਹ ਪਲੈਜ ਲੈਣਾ ਚਾਹੀਦਾ ਕਿ ਆਪਣੀਆਂ ਸੇਵਾਵਾਂ ਨੂੰ ਵਧੀਆ ਰੂਪ ਦੇ ਵਿੱਚ ਸਾਫ਼ ਸੁਥਰੇ ਢੰਗ ਦੇ ਨਾਲ ਲੋਕਾਂ ਤੱਕ ਪਹੁੰਚਾਈਏ, ਤਾਂ ਕਿ ਇਸ ਰਿਸ਼ਤੇ ਨੂੰ ਹੋਰ ਗੂੜ੍ਹਾ ਤੇ ਵਧੀਆ ਬਣਾ ਸਕੀਏ ਤੇ ਇਸ ਸਮਾਜ ਨੂੰ ਸਿਹਤਮੰਦ ਸਮਾਜ ਦੇ ਤੌਰ ਤੇ ਆਪਾਂ ਬਣਾ ਸਕੀਏ।
ਡਾਕਟਰ ਸਾਹਿਬ, ਓਪੀਡੀ ਵੱਧ ਗਈ ਹੈ, ਡਾਕਟਰਾਂ ਦੀ ਗਿਣਤੀ ਘਟ ਗਈ ਹੈ। ਪਿਛਲੇ ਦਿਨਾਂ 'ਚ ਵੀ ਕਾਫੀ ਡਾਕਟਰ ਨੇ ਜਿਹੜੇ ਉਹ ਐਡਵਾਂਸ ਦੇ ਵਿੱਚ ਰਿਟਾਇਰਮੈਂਟ ਤੇ ਚਲੇ ਗਏ ਨੇ।
ਦੇਖੋ, ਡਾਕਟਰੀ ਪੇਸ਼ਾ ਜਿਸ ਤਰ੍ਹਾਂ ਦੀ ਆਪਾਂ ਸਮਾਜ ਦੇ ਵਿੱਚ ਵੇਖਦੇ ਹਾਂ ਕਿ ਇਹ ਜਿਹੜੀਆਂ ਘਟਨਾਵਾਂ ਹੁੰਦੀਆਂ ਨੇ, ਜਿਹਦੇ ਵਿੱਚ ਡਾਕਟਰੀ ਤੇ ਡਾਕਟਰ ਵੱਲ ਤੇ ਜਿਹੜਾ ਮਰੀਜ਼ਾਂ ਵੱਲ ਇਸ ਤਰ੍ਹਾਂ ਦੇ ਜਿਹੜੇ ਸੰਬੰਧ ਵਿਗੜਦੇ ਨੇ, ਕਿਸੇ ਕੋਈ ਲੜਾਈ ਝਗੜਾ ਹੁੰਦਾ ਹੈ, ਕੋਈ ਕੁੱਟਮਾਰ ਜਾਂ ਬਦਸਲੂਕੀ ਦੀਆਂ ਘਟਨਾਵਾਂ ਆਉਂਦੀਆਂ ਨੇ, ਇਹ ਵੀ ਕਿਤੇ ਨਾ ਕਿਤੇ ਜਾ ਕੇ ਸਾਡੇ ਡਾਕਟਰਾਂ ਨੂੰ ਦਾ ਮਨੋਬਲ ਡੇਗਦੀਆਂ ਨੇ। ਪਰ ਇਹਨਾਂ ਸਾਰੀਆਂ ਘਟਨਾਵਾਂ ਦੇ ਪਿੱਛੇ ਵੱਡੀਆਂ ਗੱਲਾਂ ਨੂੰ ਵੇਖਣ ਦੀ ਲੋੜ ਹੈ, ਜਿਵੇਂ ਕਿ ਸਰਕਾਰੀ ਹਸਪਤਾਲਾਂ ਦੇ ਵਿੱਚ ਸਟਾਫ ਦੀ ਕਮੀ, ਸਾਰੇ ਤਰ੍ਹਾਂ ਦਾ ਸਟਾਫ ਦੀ ਕਮੀ ਹੈ, paramedical, medical, lab technician, emergency medical officer ਅਤੇ ਹੋਰ ਸਪੈਸ਼ਲਿਸਟ ਡਾਕਟਰ ਜਿਹੜੇ ਹੈਗੇ ਆ, ਉਹਨਾਂ ਦੀਆਂ ਕਾਫੀ ਕਮੀ ਪਈ ਹੈ। ਲਗਾਤਾਰ ਭਰਤੀ ਨਾ ਹੋਣ ਕਰਕੇ ਅਜਿਹਾ ਹੋ ਰਿਹਾ। ਤਾਂ ਅਸੀਂ ਸਰਕਾਰ ਨੂੰ ਪਹਿਲਾਂ ਵੀ ਗੁਜ਼ਾਰਿਸ਼ ਕੀਤੀ ਹੈ ਤੇ ਸਾਡੀ ਇਹ ਲਗਾਤਾਰ ਸਰਕਾਰ ਨਾਲ ਮੀਟਿੰਗਾਂ ਵੀ ਹੁੰਦੀਆਂ ਨੇ ਤੇ ਸਾਡੀ ਮੰਗ ਰਹਿੰਦੀ ਹੈ ਕਿ ਜਿਹੜੇ ਲਗਾਤਾਰ ਭਰਤੀਆਂ ਕੀਤੀਆਂ ਜਾਣ, ਤਾਂ ਕਿ ਜਿੰਨਾ ਵੀ ਕੋਈ ਗੈਪ ਡਾਕਟਰਾਂ ਦੇ ਛੱਡਣ ਕਰਕੇ ਜਾਂ ਉਹਨਾਂ ਦੇ ਰਿਟਾਇਰਮੈਂਟ ਜਾਣ ਕਰਕੇ ਜਾਂ ਉਹਨਾਂ ਦੀਆਂ ਪ੍ਰਮੋਸ਼ਨਾਂ ਜਾਣ ਕਰਕੇ ਜੋ ਵੀ ਖਲਾਅ ਪੈਦਾ ਹੁੰਦਾ, ਉਸ ਖਲਾਅ ਨੂੰ ਸਮੇਂ-ਸਮੇਂ ਤੇ ਭਰਿਆ ਜਾਵੇ ਤੇ ਨਿਰਵਿਘਨ ਰੂਪ ਦੇ ਵਿੱਚ ਲੋਕਾਂ ਨੂੰ ਸਿਹਤ ਸਹੂਲਤਾਂ ਦਿੱਤੀਆਂ ਜਾਣ। ਕਿਉਂਕਿ ਅੱਜ ਕੱਲ੍ਹ ਸਰਕਾਰੀ ਸੰਸਥਾਵਾਂ ਦੇ ਵਿੱਚ ਲੋਕਾਂ ਦੀ ਆਮਦ ਬਹੁਤ ਵਧੀਆ। ਤੁਸੀਂ ਦੇਖ ਹੀ ਸਕਦੇ ਹੋ ਕਿ ਬਾਹਰ ਬਹੁਤ ਜ਼ਿਆਦਾ ਭੀੜ ਹੈ, ਤਕਰੀਬਨ ਹਰ ਓ ਪੀ ਡੀ ਦੇ ਵਿੱਚ ਹੀ ਬਹੁਤ ਜ਼ਿਆਦਾ ਭੀੜ ਹੁੰਦੀ ਹੈ ਤੇ ਲੋੜ ਨਾਲੋਂ ਵੱਧ ਮਰੀਜ਼ ਸਾਨੂੰ ਵੇਖਣੇ ਪੈ ਰਹੇ ਨੇ। ਪਰ ਕਿਤੇ ਨਾ ਕਿਤੇ ਇਹ ਲੋਕਾਂ ਨੂੰ ਸਹੂਲਤ ਚੰਗੀ ਦੇਣ ਵਾਸਤੇ ਪਲੱਸ ਡਾਕਟਰਾਂ ਦਾ ਜਿਹੜਾ ਮਨੋਬਲ ਕਾਇਮ ਰੱਖਣ ਵਾਸਤੇ ਲਗਾਤਾਰ ਭਰਤੀਆਂ ਦੀ ਲੋੜ ਹੈ, ਤਾਂ ਕਿ ਡਾਕਟਰ ਨਿਰਾਸ਼ ਹੋ ਕੇ ਕਿਸੇ ਵੀ ਤਰ੍ਹਾਂ ਦੇ ਕੰਮ ਦੇ ਵਾਧੂ ਬੋਝ ਤੋਂ ਜਾਂ ਇਸ ਤਰ੍ਹਾਂ ਦੀ ਜੋ ਲੋਕਾਂ ਨਾਲ ਰਿਲੇਸ਼ਨ ਵਿਗੜਦੇ ਨੇ ਉਸ ਤੋਂ ਵੀ ਬਚੇ ਰਹਿਣ ਤੇ ਆਪਦੀਆਂ ਸੇਵਾਵਾਂ ਦਿੰਦੇ ਰਹਿਣ।
ਡਾਕਟਰ ਸਾਹਿਬ, ਕਾਰਨ ਕੀ ਹੈ ਜੌਬ ਤੋਂ ਡਾਕਟਰ ਛੱਡ ਰਹੇ ਨੇ? ਪਿਛਲੀ ਗੱਲ ਕੀਤੀ ਅੱਠ ਦੇ ਕਰੀਬ ਡਾਕਟਰਾਂ ਨੇ ਰਿਜ਼ਾਈਨ ਦਿੱਤਾ, ਕਾਰਨ ਕੀ ਲੱਗਦਾ ਤੁਹਾਨੂੰ?
ਜੀ ਹਾਂ, ਇਹ ਇਹ ਬਠਿੰਡੇ ਦਾ ਨਹੀਂ ਜੀ, ਸਾਰੇ ਪੰਜਾਬ ਦਾ ਹੀ ਇਹ, ਪੰਜਾਬ ਦਾ ਵੀ ਹੈ।
ਹਾਂ,
ਤੇ ਇਹਦੇ ਵਿੱਚ ਕੀ ਹੈ ਕਿ ਲਗਾਤਾਰ ਭਰਤੀਆਂ ਨਾ ਹੋਣ ਕਰਕੇ ਡਾਕਟਰਾਂ ਦੀ ਬਹੁਤ ਕਮੀ ਪਈ ਜਾਂਦੀ ਹੈ। ਜਨਰਲ ਡਿਊਟੀ ਐਮਓ ਹੈ ਨਹੀਂ, ਪੋਸਟਮਾਰਟਮ ਕਰਨ ਵਾਸਤੇ ਫੋਰੈਂਸਿਕ ਐਕਸਪਰਟ ਚਾਹੀਦੇ ਨੇ, ਉਹ ਵੀ ਹੈ ਨਹੀਂ।
ਬਠਿੰਡਾ ਕਲੇ ਦੀ ਕਿੰਨੀ ਕਮੀ ਡਾਕਟਰਾਂ ਦੀ, ਕਿੰਨੀਆਂ ਕੁ ਸੀਟਾਂ ਘੱਟ ਨੇ ਰਫਲੀ ਜਾਂ ਤੁਹਾਡਾ ਐਸਟੀਮੇਟ ਲਵਾਂ?
ਬਠਿੰਡੇ ਦੇ ਵਿੱਚ ਲਗਭਗ ਢਾਈ ਸੌ ਦੇ ਕਰੀਬ ਟੋਟਲ ਡਾਕਟਰਾਂ ਦੀਆਂ ਪੋਸਟਾਂ ਸੈਂਕਸ਼ਨ ਨੇ, ਜਿਹਦੇ ਵਿੱਚੋਂ ਇੱਕ ਸੌ ਪੱਚੀ ਦੇ ਕਰੀਬ ਖਾਲੀ ਨੇ ਜੀ। ਤੇ ਉਹ ਖਾਲੀ ਪੋਸਟਾਂ ਦਾ ਬੋਝ ਜਿਹੜਾ ਹੈਗਾ ਉਹ ਉਹਨਾਂ ਡਾਕਟਰਾਂ ਤੇ ਪੈਂਦਾ ਜਿਨ੍ਹਾਂ ਨੂੰ ਵਾਧੂ ਕੰਮ ਕਰਨਾ ਪੈਂਦਾ। ਇਹ ਇੱਕ ਸੀਟ ਦੇ ਨਾਲ ਤਿੰਨ ਤਿੰਨ ਸੀਟਾਂ ਦਾ ਕੰਮ ਕਰਨਾ ਪੈ ਰਿਹਾ, ਪਲੱਸ ਪੈਰਾਮੈਡਿਕ ਜਾਂ ਹੋਰ ਦੇ ਡਿਊਟੀ ਤੇ ਚਲੇ ਜਾਣ ਬਾਅਦ ਵੀ ਉਹਨਾਂ ਦਾ ਫਾਲਤੂ ਕੰਮ ਵੀ ਜਿਹੜਾ ਹੈਗਾ ਉਹ ਡਾਕਟਰਾਂ ਪੱਲੇ ਪੈਂਦਾ। ਇਹ ਇੱਕ ਨਿਰਾਸ਼ਾ ਦਾ ਕਾਰਨ ਬਣਦਾ, ਤਾਂ ਕਰਕੇ ਲੋਕ ਚਲੇ ਜਾ ਰਹੇ ਨੇ। ਪਲੱਸ ਕੁਛ ਪੇ ਅਨੋਮਲੀਜ਼ ਵੀ ਹੈਗੀਆਂ ਨੇ, ਜੋ ਪੇ ਪੇ ਕਮਿਸ਼ਨ ਲੱਗਿਆ ਸੀ, ਉਹ ਪੇ ਅਨੋਮਲੀਜ਼ ਵਾਸਤੇ ਵੀ ਸਰਕਾਰ ਕੋਲੇ ਅਸੀਂ ਬਾਰ-ਬਾਰ ਪਹੁੰਚ ਕੀਤੀ ਹੈ, ਉਹ ਪੇ ਅਨੋਮਲੀ ਵੀ ਕਰੈਕਟ ਨਹੀਂ ਹੋਈਆਂ। ਤੇ ਵਰਕਿੰਗ ਐਨਵਾਇਰਮੈਂਟ ਵੀ ਜ਼ਿਆਦਾ ਕੰਜਸਟਡ ਤੇ ਜ਼ਿਆਦਾ ਅਕਾਊ ਹੋਣ ਕਰਕੇ ਤੇ ਜ਼ਿਆਦਾ ਬੋਝ ਵਾਲਾ ਹੋਣ ਕਰਕੇ ਲੋਕ ਮਨੋਬਲ ਸਿੱਟ ਕੇ ਤੇ ਤਾਂ ਜਿਹੜੀ ਹੈਗੀ ਉਹ ਨੌਕਰੀਆਂ ਛੱਡ ਰਹੇ ਨੇ।
ਠੀਕ।